ਕੁਝ ਸਮਾਂ ਪਹਿਲਾਂ ਨੀਲਾ ਡਰਮ ਹੱਤਿਆ ਕਾਂਡ ਹੁੰਦਾ ਏ, ਜਿਸ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ। ਤਾਂ ਆਰੋਪੀ ਮੁਸਕਾਨ ਦੇ ਵੱਲੋਂ ਜੇਲ੍ਹ ਦੇ ਵਿੱਚ ਬੱਚੀ ਨੂੰ ਜਨਮ ਦਿੱਤਾ ਗਿਆ ਏ। ਮੇਰਠ ਦੇ ਚਰਚਿਤ ਨੀਲੇ ਡਰਮ ਹੱਤਿਆ ਕਾਂਡ ਦੇ ਮਾਮਲੇ ਵਿੱਚ ਜੇਲ੍ਹ ਵਿੱਚ ਬੰਦ ਮੁਸਕਾਨ ਰਸਤੋਗੀ ਮਾਂ ਬਣ ਗਈ ਹੈ। ਤਾਂ ਇਹ ਵੀ ਸਵਾਲ ਖੜ੍ਹੇ ਹੋ ਰਹੇ ਨੇ ਕਿ ਬੱਚਾ ਕਿਸ ਦਾ ਏ, ਕਿ ਉਸ ਪਤੀ ਦਾ ਬੱਚਾ ਏ ਜਿਸ ਦਾ ਇਸਨੇ ਆਪਣੇ ਆਸ਼ਿਕ ਨਾਲ ਮਿਲ ਕੇ ਕਤਲ ਕਰ ਦਿੱਤਾ ਸੀ, ਜਾਂ ਫਿਰ ਇਹ ਬੱਚੀ ਆ ਜਿਹੜੀ ਉਹ ਉਸ ਆਸ਼ਿਕ ਦੀ ਸੰਤਾਨ ਹੈ। ਤਾਂ ਐਤਵਾਰ ਨੂੰ ਉਸ ਦੇ ਵੱਲੋਂ ਬੱਚੀ ਨੂੰ ਜਨਮ ਦਿੱਤਾ ਗਿਆ, ਨਾਰਮਲ ਡਿਲੀਵਰੀ ਹੋਈ ਅਤੇ ਬੱਚੀ ਅਤੇ ਮਾਂ ਦੋਵੇਂ ਪੂਰੀ ਤਰ੍ਹਾਂ ਤੰਦਰੁਸਤ ਨੇ। ਤਾਂ ਪਤੀ ਸੌਰਵ ਰਾਜਪੂਤ ਦੇ ਪਰਿਵਾਰ ਦਾ ਕਹਿਣਾ ਹੈ ਕਿ ਬੱਚੀ ਦਾ ਡੀਐਨਏ ਟੈਸਟ ਕਰਵਾਇਆ ਜਾਵੇਗਾ, ਅਗਰ ਬੱਚਾ ਸਾਡੇ ਭਾਈ ਦਾ ਹੋਇਆ ਤਾਂ ਅਸੀਂ ਉਹਨੂੰ ਅਪਣਾਵਾਂਗੇ। ਤਾਂ ਇਹ ਵੀ ਗੱਲ ਜ਼ਿਕਰਯੋਗ ਹੈ ਕਿ ਸੌਰਵ ਦਾ ਜਨਮ ਦਿਨ ਵੀ ਚੌਵੀ ਨਵੰਬਰ ਨੂੰ ਹੀ ਸੀ ਅਤੇ ਇਸੇ ਦਿਨ ਹੀ ਮੁਸਕਾਨ ਆਪਣੀ ਦੂਜੀ ਬੇਟੀ ਨੂੰ ਜਨਮ ਦਿੰਦੀ ਹੈ। ਮੁਸਕਾਨ ਦੀ ਪਹਿਲੀ ਬੇਟੀ ਪੀਹੂ ਇਸ ਵਕਤ ਸੌਰਵ ਦੇ ਮਾਤਾ-ਪਿਤਾ ਦੇ ਨਾਲ ਰਹਿ ਰਹੀ ਹੈ। ਵੱਡੇ ਭਾਈ ਰਾਹੁਲ ਦਾ ਇਸ ਮਾਮਲੇ ਨੂੰ ਲੈ ਕੇ ਡੀਐਨਏ ਟੈਸਟ ਬਾਰੇ ਬਿਆਨ ਆਇਆ ਹੈ।